ਸ਼ਕਲ ਅੱਜ ਬੋਲਦੀ ਪਈ ਤੁਹਾਡੇ ਨਾਲ। ਪਹਿਲਾ ਕੁਰਿੰਥੀਆਂ 13 ਦੇ ਵਿੱਚੋਂ ਇੱਕ ਇੱਕ ਸ਼ਬਦ ਮੈਂ ਪੜ੍ਹੂੰਗਾ, ਅਗਰ ਮਿਲ ਕੇ ਪੜ੍ਹ ਸਕਦੇ ਹੋ। ਸੁਣੋ, ਸੰਤ ਪੌਲੁਸ ਕਹਿੰਦਾ, ਇਹ ਪ੍ਰੇਮ ਬੋਲਦਾ ਆ। ਸਾਰੇ ਬੋਲੋ, ਇਹ ਸਵਰਗ ਦੇ ਵਿੱਚੋਂ ਆਇਆ ਵਰਦਾਨ ਅੱਜ ਗੱਲ ਕਰ ਰਿਹਾ। ਮੈਂ ਨਹੀਂ ਬੋਲਦਾ, ਬਾਈਬਲ ਦੇ ਵਿੱਚੋਂ। ਬੋਲੋ, ਸਵਰਗ ਦਾ ਵਰਦਾਨ। ਸਾਰੇ ਬੋਲੋ, ਕੌਣ ਕੌਣ ਆਇਆ ਕਿ ਮੈਨੂੰ ਸਵਰਗ ਦਾ ਵਰਦਾਨ ਮਿਲੇ? ਹੱਥ ਉਠਾਓ ਜੇ ਚਾਹੁੰਦੇ ਨੇ ਕਿ ਮੈਂ ਚਾਹੁੰਦਾ ਮੈਨੂੰ ਸਵਰਗ ਦਾ ਵਰਦਾਨ ਮਿਲੇ, ਸਵਰਗੀ ਵਰਦਾਨ। ਸੁਣੋ, ਸਵਰਗ ਦਾ ਵਰਦਾਨ ਗੱਲ ਕਰ ਰਿਹਾ ਤੁਹਾਡੇ ਨਾਲ। ਇਹ ਤਾਂ ਲਿਖਿਆ, ਭਾਵੇਂ ਮੈਂ ਮਨੁੱਖਾਂ ਅਤੇ ਸਵਰਗੀ ਦੂਤਾਂ ਦੀਆਂ ਬੋਲੀਆਂ ਬੋਲਾਂ, ਪਰ ਪ੍ਰੇਮ ਨਾ ਰੱਖਾਂ, ਤੇ ਲਿਖਿਆ ਮੈਂ ਠਣ ਠਣ ਕਰਨ ਵਾਲਾ ਪਿੱਤਲ ਤੇ ਛਣ ਛਣ ਕਰਨ ਵਾਲਾ ਛੈਣਾ ਬਣਿਆ, ਜਿਹੜਾ ਕਿਸੇ ਨੂੰ ਤਸੱਲੀ ਨਹੀਂ ਦੇ ਸਕਦਾ, ਜੀਵਨ ਦੇ ਨਹੀਂ ਸਕਦਾ, ਰੋਂਦੇ ਦੇ ਹੰਝੂ ਪੂੰਝ ਨਹੀਂ ਸਕਦਾ। ਅਗਰ ਮੈਂ ਪ੍ਰੇਮ ਨਾ ਰੱਖਾਂ, ਪ੍ਰੇਮ ਦਾ ਮਤਲਬ ਯਿਸੂ ਮਸੀਹ ਸਲੀਬ ਦੇ ਉੱਪਰ ਪ੍ਰਾਰਥਨਾ ਕਰਦਾ, ਯਿਸੂ ਪਿਤਾ ਮਾਫ ਕਰ ਦੇ। ਅਗਰ ਉਹ ਪ੍ਰੇਮ ਨਾ ਰੱਖਾਂ ਤੇ ਲਿਖਿਆ ਮੈਂ ਠਣ ਠਣ ਕਰਨ ਵਾਲਾ ਪਿੱਤਲ ਤੇ ਛਣ ਛਣ ਕਰਨ ਵਾਲਾ ਛੈਣਾ ਬਣਿਆ। ਨੰਬਰ 2, ਦੂਜੀ ਆਇਤ, ਭਾਵੇਂ ਮੈਨੂੰ ਅਗੰਮ ਵਾਕ ਬੋਲਣਾ ਆਵੇ, ਭਾਵੇਂ ਮੈਂ ਭਵਿੱਖਬਾਣੀ ਬੋਲਾਂ, ਇਹ ਪ੍ਰੇਮ ਗੱਲ ਕਰਦਾ ਪਿਆ। ਪ੍ਰੇਮ ਦਾ ਮਤਲਬ ਯਿਸੂ ਮਸੀਹ ਗੱਲ ਕਰਦਾ ਪਿਆ। ਲਿਖਿਆ, ਭਾਵੇਂ ਮੈਨੂੰ ਅਗੰਮ ਵਾਕ ਭਵਿੱਖਬਾਣੀਆਂ ਬੋਲਣੀਆਂ ਆਉਣ, ਸੁਣੋ, ਭਾਵੇਂ ਮੈਂ ਸਾਰਾ ਭੇਦ ਜਾਣ ਲਵਾਂ, ਸਾਰਾ ਗਿਆਨ ਜਾਣ ਲਵਾਂ, ਤੇ ਲਿਖਿਆ ਮੈਨੂੰ ਪੂਰੀ ਨਿਹਚਾ ਕਿ ਪਹਾੜ ਹਟਾ ਦਿਆਂ, ਪੂਰਾ ਵਿਸ਼ਵਾਸ ਕਿ ਮੈਂ ਮੁਰਦਾ ਵੀ ਜ਼ਿੰਦਾ ਕਰ ਦਿਆਂ। ਬੋਲੋ, ਸਾਰੇ ਬੋਲੋ। ਲਿਖਿਆ ਅਗਰ ਉਹ ਪ੍ਰੇਮ ਨਾ ਰੱਖਾਂ ਤੇ ਲਿਖਿਆ ਮੈਂ ਕੁਝ ਵੀ ਨਹੀਂ। ਹੱਥ ਉਠਾ ਕੇ ਬੋਲੋ, ਗੱਲ ਸਮਝ ਆ ਰਹੀ? ਅੱਜ ਸਿੱਖਣ ਆਏ ਆ, ਪਾਉਣ ਆਏ ਆ ਸਵਰਗੀ ਵਰਦਾਨਾਂ ਨੂੰ। ਇੱਥੇ ਪ੍ਰੇਮ ਗੱਲ ਕਰਦਾ ਪਿਆ, ਅਰਥਾਤ ਯਿਸੂ ਮਸੀਹ ਗੱਲ ਕਰਦਾ ਪਿਆ। 3 ਆਇਤ, ਭਾਵੇਂ ਮੈਂ ਆਪਣਾ ਸਾਰਾ ਮਾਲ ਖਵਾਉਣ ਦੇ ਲਈ ਦਾਨ ਪੁੰਨ ਕਰ ਦਿਆਂ। ਕੀ ਲਿਖਿਆ? ਇੱਕ ਬੰਦਾ ਆਇਆ, ਜ਼ੱਕੀ ਨੇ ਅੱਧਾ ਧਨ ਕੰਗਾਲਾਂ ਨੂੰ ਵੰਡਿਆ ਤੇ ਜਿਹਤੋਂ ਲਿਆ ਸੀ ਚੌਗੁਣਾ ਮੋੜਤਾ। ਪ੍ਰਭੂ ਕਹਿੰਦਾ ਅੱਜ ਇਸ ਘਰ 'ਚ ਮੁਕਤੀ ਆਈ ਹੈ। ਇਹ ਤੇ ਲਿਖਿਆ, ਭਾਵੇਂ ਮੈਂ, ਲਿਖਿਆ, ਸਾਰਾ ਮਾਲ ਧਨ, ਸੋਨਾ ਚਾਂਦੀ ਜ਼ਖੀਰਾ ਜੋ ਇਕੱਠਾ ਕੀਤਾ ਹੋਇਆ, ਭਾਵੇਂ ਮੈਂ ਉਹ ਦਾਨ ਪੁੰਨ ਕਰਦੇ ਹਾਂ ਤੇ ਲਿਖਿਆ ਵਰਤ ਰੱਖ ਕੇ ਬਹਿ ਜਾਵਾਂ, ਖਾਵਾਂ ਪੀਵਾਂ ਨਾ, ਭਾਵੇਂ ਸਾਰਾ ਸਰੀਰ ਸੜਨ ਲਈ ਦੇ ਦਿਆਂ, ਅਗਰ ਪ੍ਰੇਮ ਨਾ ਰੱਖਾਂ ਤੇ ਮੈਂ ਕੀ ਲਾਭ ਹੋਇਆ? ਤੇ ਲਿਖਿਆ ਕੁਛ ਵੀ ਨਹੀਂ। ਸਮਝ ਆ ਰਹੀ? ਹੱਥ ਰੱਖ ਬੋਲੋ, ਕੁਛ ਲਾਭ ਨਹੀਂ ਅਗਰ ਪ੍ਰੇਮ ਨਹੀਂ ਹੈ, ਅਗਰ ਉਹ ਯੀਸ਼ੂ ਨਹੀਂ ਹੈ। ਉਹ ਯੀਸ਼ੂ ਜੋ ਸਲੀਬ ਤੇ ਗੱਲ ਕਰਦਾ, ਉਹ ਯੀਸ਼ੂ ਜਿਹਨੇ ਪੰਜ ਜ਼ਖਮ ਲਏ, ਉਹ ਯੀਸ਼ੂ ਜਿਹਦੇ ਹਰ ਰੋਮ 'ਚ ਲਹੂ ਵਹਿ ਰਿਹਾ। ਅੱਗੇ ਲਿਖਿਆ 4 ਆਇਤ ਲਿਖਿਆ, ਉਹ ਪ੍ਰੇਮ ਦੇ ਗੁਣ। ਸਾਰੇ ਬੋਲੋ, ਯਿਸੂ ਮਸੀਹ ਦੇ ਗੁਣ। ਪ੍ਰੇਮ ਧੀਰਜਵਾਨ ਹੈ, ਪ੍ਰੇਮ ਕਿਰਪਾ ਕਰਨ ਵਾਲਾ ਹੈ, ਦਇਆ ਕਰਨ ਵਾਲਾ। ਸੁਣੋ।